Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਪਨੀਰ ਦੀ ਭੁਰਜੀ ਬਣਾਉਣ ਲੱਗੇ ਆਪਾਂ ਪਹਿਲਾਂ ਸਰ੍ਹੋਂ ਦਾ ਕੜਾਹੀ 'ਚ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਆਪਾਂ ਥੋੜ੍ਹੀ ਜਿਹੀ ਆਪਾਂ ਤੇਲ 'ਚ ਹਿੰਗ ਪਾਵਾਂਗੇ। ਫਿਰ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ। ਜੀਰਾ ਤੇ ਹਿੰਗ ਆਪਣੀ ਬਣ ਗਏ। ਆਪਾਂ ਚਾਰ ਪਿਆਜ਼ ਲਏ ਨੇ, ਪਿਆਜ਼ਾਂ ਨੂੰ ਧੋ ਕੇ ਆਪਾਂ ਕੱਟ ਲਿਆ। ਚਾਰ ਪਿਆਜ਼ ਪਾਵਾਂਗੇ ਆਪਾਂ ਪਨੀਰ ਦੀ ਸਬਜ਼ੀ, ਪਨੀਰ ਦੀ ਭੁਰਜੀ 'ਚ ਚਾਰ ਪਿਆਜ਼ ਪਾਵਾਂਗੇ। ਪਾਈਆ ਆਪਾਂ ਪਨੀਰ ਲਿਆ। ਪਿਆਜ਼ਾਂ ਨੂੰ ਆਪਾਂ ਬਣਾਵਾਂਗੇ। ਪਿਆਜ਼ਾਂ ਨੂੰ ਆਪਾਂ 5 ਮਿੰਟ ਬਣਾਵਾਂਗੇ। ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ। ਆਪਾਂ ਇੱਕ ਚਮਚਾ ਨਮਕ ਦਾ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਵਾਂਗੇ, ਚੌਥਾ ਹਿੱਸਾ ਹੀ ਆਪਾਂ ਲਾਲ ਮਿਰਚ ਪਾਵਾਂਗੇ। ਚਾਰ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਹਰੀਆਂ ਮਿਰਚਾਂ ਪਾ ਦੇਵਾਂਗੇ। ਤੜਕੇ 'ਚ ਆਪਾਂ ਮਿਕਸ ਕਰ ਲਵਾਂਗੇ ਲੂਣ ਮਿਰਚ। ਲੂਣ ਮਿਰਚ ਤੜਕੇ 'ਚ ਮਿਕਸ ਕਰਕੇ ਆਪਾਂ ਇਹਦੇ ਵਿੱਚ ਦੋ ਟਮਾਟਰ ਪਾਵਾਂਗੇ। ਦੋ ਆਪਾਂ ਟਮਾਟਰ ਲਏ ਨੇ, ਟਮਾਟਰਾਂ ਨੂੰ ਆਪਾਂ ਬਣਾਵਾਂਗੇ। ਟਮਾਟਰ ਆਪਣੇ ਸੌਫਟ ਹੋ ਗਏ, ਟਮਾਟਰ ਆਪਣੇ ਬਣ ਗਏ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਮਸਾਲੇ ਦਾ ਪਾ ਦੇਵਾਂਗੇ ਗਰਮ ਦਾ। ਮਸਾਲੇ ਨੂੰ ਆਪਾਂ ਮਿਕਸ ਕਰ ਲਵਾਂਗੇ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਪਾਈਆ ਪਨੀਰ ਪਾਵਾਂਗੇ, ਹੱਥ ਨਾਲ ਤੋੜ ਕੇ। ਹੱਥ ਨਾਲ ਇਸ ਤਰ੍ਹਾਂ ਆਪਾਂ ਭੋਰ ਲਵਾਂਗੇ ਪਨੀਰ ਨੂੰ। ਆਪਾਂ ਤੜਕੇ 'ਚ ਮਿਕਸ ਕਰ ਲਵਾਂਗੇ ਪਨੀਰ ਨੂੰ। ਤੜਕੇ 'ਚ ਆਪਾਂ ਪਨੀਰ ਨੂੰ ਮਿਕਸ ਕਰ ਲਿਆ।
ਪਨੀਰ ਦੀ ਭੁਰਜੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ। ਜੇ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।